ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਰੀ ਸੰਗਤ, ਅੱਜ ਬੰਦੀ ਛੋੜ ਦਿਵਸ ਇਤਿਹਾਸਕ ਦਾ ਜੋ ਗਵਾਲੀਅਰ ਕਿਲ੍ਹੇ ਦਾ ਜੋ ਇਤਿਹਾਸ ਹੈ, ਜੋ ਸਾਡੇ ਛੇਵੇਂ ਪਾਤਸ਼ਾਹ ਸ੍ਰੀ ਗੁਰੂ ਹਰਗੋਬਿੰਦ ਸਿੰਘ ਸਾਹਿਬ ਜੀ ਮਹਾਰਾਜ ਜੀ ਨੇ ਇਤਿਹਾਸ ਰਚਿਆ ਹੈ ਕਿ ਯਾਰ ਜਿਹੜੇ ਹਿੰਦੂ ਰਾਜੇ ਗਵਾਲੀਅਰ ਦੇ ਕਿਲ੍ਹੇ ਵਿੱਚ ਕੈਦ ਕੀਤੇ ਹੋਏ ਸਨ, ਉਹਨਾਂ ਦੀ ਰਿਹਾਈ ਵਾਸਤੇ ਆਪ ਖੁਦ ਗੁਰੂ ਸਾਹਿਬ ਜੀ ਮਹਾਰਾਜ ਉਸ ਗਵਾਲੀਅਰ ਦੇ ਕਿਲ੍ਹੇ ਦੀ ਜੇਲ੍ਹ ਦੇ ਵਿੱਚ ਆਪ ਰਹਿ ਕੇ ਉਹਨਾਂ ਜੋ ਰਾਜੇ ਸੀ ਉਹਨਾਂ ਨੂੰ ਜੁਗਤੀ ਦੇ ਨਾਲ ਉਹਨਾਂ ਨੂੰ ਰਿਹਾਈ ਕੀਤਾ। ਅਤੇ ਇਸ ਕਰਕੇ ਅੱਜ ਅੱਜ ਉਸ ਇਤਿਹਾਸ ਦਾ ਅਸੀਂ ਸਾਰੇ ਸਿੰਘਾਂ ਨੂੰ ਅਤੇ ਸਾਰੀ ਦੁਨੀਆ ਨੂੰ ਇਤਿਹਾਸ ਯਾਦ ਕਰਾਉਣਾ ਚਾਹੁੰਦੇ ਹਨ ਕਿ ਜਿਹੜਾ ਅੱਜ ਦਾ ਦਿਨ ਬੰਦੀ ਛੋੜ ਦਿਵਸ ਹੈ, ਇਹ ਸ੍ਰੀ ਗੁਰੂ ਹਰਗੋਬਿੰਦ ਸਿੰਘ ਸਾਹਿਬ ਜੀ ਮਹਾਰਾਜ ਜੀ ਦਾ ਇਤਿਹਾਸਕ ਦਿਹਾੜਾ ਹੈ। ਸੋ ਸਾਰੇ ਧਰਮਾਂ ਦਾ ਭਾਈਵਾਲ ਦਾ ਇੱਕ ਸੰਦੇਸ਼ ਹੈ, ਕਿਉਂਕਿ ਸਾਡੇ ਗੁਰੂ ਸਾਹਿਬ ਜੀ ਨੇ ਸਾਰੇ ਧਰਮਾਂ ਦਾ ਭਲਾ ਸੋਚਿਆ ਹੈ। ਸੋ ਇਸ ਕਰਕੇ ਮੈਂ ਆਪ ਜੀ ਨੂੰ ਅੱਜ ਦੀ ਵੀਡੀਓ ਦੇ ਰਾਹੀਂ, ਆਪਣੇ ਚੈਨਲ ਦੇ ਰਾਹੀਂ ਅੱਜ ਮੈਂ ਤੁਹਾਨੂੰ ਅੱਜ ਦਾ ਦਿਨ ਜੋ ਬੰਦੀ ਛੋੜ ਦਿਵਸ ਇਤਿਹਾਸਕ ਹੈ, ਮੈਂ ਇਸ ਕਰਕੇ ਅੱਜ ਦੀ ਵੀਡੀਓ ਤਾਂ ਆਪਣੀ ਚੈਨਲ ਦੇ ਰਾਹੀਂ, ਮਾਧਿਅਮ ਦੇ ਰਾਹੀਂ ਇਹ ਤੁਹਾਨੂੰ ਵੀਡੀਓ ਪਾਉਣ ਲੱਗਿਆ। ਸੋ ਮੈਨੂੰ ਉਮੀਦ ਹੈ ਕਿ ਜਿਹੜੀ ਸੰਗਤ ਹੈ ਉਹ ਇਸ ਵੀਡੀਓ ਨੂੰ ਸੁਣਨਗੇ ਵੀ ਅਤੇ ਦੇਖਣਗੇ ਵੀ ਅਤੇ ਗੁਰੂ ਸਾਹਿਬ ਦਾ ਇਤਿਹਾਸ ਜ਼ਰੂਰ ਯਾਦ ਰੱਖਿਓ ਸੰਗਤ ਜੀ, ਜ਼ਰੂਰ ਯਾਦ ਰੱਖਿਓ, ਕਿਉਂਕਿ ਜਿਹੜਾ ਇਹ ਇਤਿਹਾਸਕ ਦਿਹਾੜਾ ਹੈ ਇਹ ਬਹੁਤ ਹੀ ਇੱਕ ਐਸਾ ਪਰਮਾਤਮਾ ਨੇ ਖੇਲ ਬਣਾਇਆ ਹੈ, ਐਸਾ ਵਾਹਿਗੁਰੂ ਨੇ ਖੇਲ ਰਚਿਆ ਹੈ ਕਿ ਉਹਨਾਂ ਨੂੰ ਰਿਹਾਈ ਕਰਨ ਵਾਸਤੇ ਆਪ ਅੰਦਰ ਜੇਲ੍ਹ ਦੇ ਵਿੱਚ ਜਾ ਕੇ ਉਸ ਜੇਲ੍ਹ ਦੇ ਵਿੱਚ ਰਹਿ ਗਏ ਅਤੇ ਸਿਰਫ ਉਹਨਾਂ ਵਾਸਤੇ ਹੀ ਇੱਕ ਬਾਹਰ ਕੱਢਣ ਵਾਸਤੇ ਹੀ ਆਪ ਅੰਦਰ ਜਾਣਾ ਪਿਆ। ਸੋ ਅੱਜ ਦਾ ਜੋ ਇਤਿਹਾਸਕ ਹੈ, ਮੈਂ ਆਪ ਜੀ ਦਾ ਜ਼ਿਆਦਾ ਸਮਾਂ ਨਹੀਂ ਲੈਂਦਾ, ਕਿਉਂਕਿ ਸਾਰੇ ਜਿੰਨੇ ਵੀ ਧਰਮ ਹਨ ਉਹਨਾਂ ਦੇ ਗੁਰੂ ਸਾਹਿਬ ਵੀ ਭਾਈਵਾਲ ਰਹੇ। ਪਹਿਲੇ ਪਾਤਸ਼ਾਹ ਤੋਂ ਸ਼ੁਰੂ ਹੋ ਗਏ, ਸ੍ਰੀ ਗੁਰੂ ਨਾਨਕ ਦੇਵ ਜੀ ਨੇ ਵੀ ਇਹੀ ਹੀ ਸਾਰੀ ਮਾਨਵਤਾ ਨੂੰ ਦਿਖਾਉਣ ਵਾਸਤੇ ਭਾਈ ਮਰਦਾਨਾ ਜੀ, ਭਾਈ ਬਾਲਾ ਜੀ, ਇਹਨਾਂ ਨੂੰ ਨਾਲ ਰੱਖ ਕੇ ਆਪਣੇ ਜਿੰਨੀਆਂ ਵੀ ਇਤਿਹਾਸਕ ਰਚਿਆ ਹੈ। ਹੁਣ ਵੀ ਜੋ ਛੇਵੇਂ ਪਾਤਸ਼ਾਹ ਜੀ ਦਾ ਇਹ ਇਤਿਹਾਸ ਹੈ, ਇਹ ਗਵਾਲੀਅਰ ਕਿਲ੍ਹੇ ਦਾ ਹੈ। ਬੰਦੀ ਛੋੜ ਦਿਵਸ ਦੀਆਂ ਮੈਂ ਆਪ ਜੀ ਨੂੰ ਵੀ, ਸਾਰੇ ਸਿੰਘਾਂ ਨੂੰ, ਸਾਰੀ ਸੰਗਤ ਨੂੰ ਮੈਂ ਹੱਥ ਜੋੜ ਕੇ ਲੱਖ ਲੱਖ ਵਧਾਈਆਂ ਦਿੰਦਾ ਕਿ ਸਿਰਫ ਇਸੀ ਕਰਕੇ ਇਹ ਵੀਡੀਓ ਅੱਜ ਬੰਦੀ ਛੋੜ ਦਿਵਸ ਵਿੱਚ ਪਾਈ ਹੈ, ਕਿਉਂਕਿ ਅੱਜ ਦਾ ਜਿਹੜਾ ਦਿਹਾੜਾ ਹੈ, ਗਵਾਲੀਅਰ ਕਿਲ੍ਹੇ ਦੀ ਜੋ ਯਾਦ ਹੈ, ਇਹ ਯਾਦ ਰਹੇ ਕਿ ਕਿੱਡਾ ਬੜਾ ਭਾਈਵਾਲ ਦਾ ਇਹ ਸੰਦੇਸ਼ ਹੈ। ਉਹ ਗੁਰੂ ਸਾਹਿਬ ਨੇ ਕਦੇ ਵੀ ਕੋਈ ਵੀ ਧਰਮ ਦੇ ਨਾਲ ਵਿਤਕਰਾ ਨਹੀਂ ਕੀਤਾ, ਸਾਰੇ ਧਰਮਾਂ ਨੂੰ ਪਿਆਰ ਕੀਤਾ, ਸਾਰੇ ਧਰਮਾਂ ਨੂੰ ਅੱਗੇ ਲੈ ਕੇ ਚੱਲੇ ਨੇ। ਔਰ ਜਿਹੜੇ ਨਿਤਾਣੇ ਨੇ, ਨਿਆਸਰੇ ਨੇ, ਉਹਨਾਂ ਦੇ ਵੀ ਬਾਂਹ ਫੜੀ ਹੈ। ਸੋ ਇਸ ਕਰਕੇ ਮੈਂ ਅੱਜ ਦੀ ਵੀਡੀਓ ਇਹ ਤੁਹਾਨੂੰ ਪਾਈ ਹੈ। ਤਰੀਕ ਇੱਕੀ ਦਸ ਦੋ ਹਜ਼ਾਰ ਪੱਚੀ ਦੇ ਵਿੱਚ ਇਹ ਅੱਜ ਦੀ ਮੈਂ ਵੀਡੀਓ ਪਾਉਣ ਲੱਗਿਆ ਹਾਂ। ਸੋ ਮੈਨੂੰ ਉਮੀਦ ਹੈ ਕਿ ਤੁਸੀਂ ਜ਼ਰੂਰ ਮੇਰੀ ਵੀਡੀਓ ਨੂੰ ਦੇਖ ਕੇ ਮੇਰੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋਗੇ, ਕਿਉਂਕਿ ਸਬਸਕ੍ਰਾਈਬ ਕਰਨ ਦਾ ਇਹ ਮਤਲਬ ਹੈ ਕਿਉਂਕਿ ਆਪ ਜੀ ਨੂੰ ਕੋਈ ਵੀ ਮੈਂ ਵੀਡੀਓ ਪਾਵਾਂ ਤੇ ਆਪ ਜੀ ਇਸ ਵੀਡੀਓ ਦੇ ਨਾਲ ਜੁੜ ਸਕਣ। ਸੋ ਇਸ ਕਰਕੇ ਹੀ ਮੈਂ ਵੀਡੀਓ ਪਾਉਂਦਾ ਹਾਂ। ਅਤੇ ਸੋ ਤੁਸੀਂ ਸਬਸਕ੍ਰਾਈਬ ਜ਼ਰੂਰ ਕਰਿਓ ਅਤੇ ਉਹਦੇ ਵਿੱਚ ਮੈਨੂੰ ਵੀ ਹੌਸਲਾ, ਦੁਬਾਰਾ ਹੋਰ ਵੀਡੀਓ ਪਾਉਣ ਦਾ ਵੀ ਹੌਸਲਾ ਹੋ ਜਾਂਦਾ ਹੈ। ਮੈਂ ਤੁਹਾਨੂੰ ਵੀਡੀਓ ਪਾਈ ਹੋ ਜਾਣੀਆਂ ਹਨ, ਕਿਉਂਕਿ ਮੇਰਾ ਸੁਭਾਅ ਹੈ ਜਦੋਂ ਗੁਰੂ ਘਰ ਗੁਰੂ ਸਾਹਿਬ ਦੀ ਕਿਰਪਾ ਸਦਕਾ ਜਦੋਂ ਮੇਰਾ ਮਨ ਬਣ ਜਾਂਦਾ ਹੈ ਵੀਡੀਓ ਪਾਉਣ ਦਾ, ਤਾਂ ਮੈਂ ਹੋਰ ਹਜ਼ੂਰ ਸਾਹਿਬ ਦੀਆਂ, ਤਖਤ ਸ੍ਰੀ ਹਜ਼ੂਰ ਸਾਹਿਬ ਜੀ ਦੀ ਵੀਡੀਓ ਵੀ ਪਾਈਆਂ ਅਤੇ ਹੋਰ ਵੀ ਬਹੁਤ ਜ਼ਿਆਦਾ ਵੀਡੀਓ ਮੈਂ ਆਪ ਜੀ ਨੂੰ ਸ਼ੇਅਰ ਕਰਦਾ ਰਹਿੰਦਾ ਹਾਂ। ਸੋ ਆਪ ਕੋਈ ਵੀ ਵੀਡੀਓ ਦੇ ਵਿੱਚ, ਕੋਈ ਬੋਲਣ ਦੇ ਵਿੱਚ, ਕੋਈ ਚੱਲਣ ਦੇ ਵਿੱਚ, ਕੋਈ ਕਿਸੇ ਕਿਸਮ ਦੀ ਵੀ ਕੋਈ ਗੱਲ ਅਜਿਹੀ ਕਹੀ ਜਾਵੇ ਜਿਹੜੀ ਕਿ ਕੋਈ ਧਾਰਮਿਕ ਭਾਵਨਾ ਨੂੰ ਕਿਸੇ ਨੂੰ ਵੀ ਵੀਰ ਨੂੰ ਮੇਰੇ ਨੂੰ ਠੇਸ ਨਾ ਲੱਗੇ। ਸੋ ਜੇ ਕੋਈ ਨਾ ਸਮਝ ਹੋਇਆਂ ਵੀ ਕੋਈ ਨਾ ਕੋਈ ਗੱਲ ਕਹੀ ਗਈ ਤਾਂ ਮੈਨੂੰ ਮਾਫ ਜ਼ਰੂਰ ਕਰਿਓ ਅਤੇ ਅੱਗੇ ਨੂੰ ਮੇਰੀਆਂ ਵੀਡੀਓ ਜ਼ਰੂਰ ਦੇਖਿਆ ਕਰੋ। ਕਿਉਂ ਨਾ ਤਾਂ ਮੈਂ ਕੋਈ ਕਥਾਵਾਚਕ ਹੈ, ਨਾ ਕੋਈ ਮੈਂ ਕਵੀਸ਼ਰ ਹੈ, ਬਸ ਮੈਂ ਤਾਂ ਇੱਕ ਆਮ ਇੱਕ ਨਿਮਾਣਾ ਜਿਹਾ ਸਿੰਘ ਹੈ, ਗਰੀਬ ਸਿੱਖ ਹੈ। ਸੋ ਮੇਰਾ ਮਨ ਜਦੋਂ ਕਰਦਾ ਮੈਂ ਜ਼ਰੂਰ ਆਪ ਜੀ ਨੂੰ ਇਹ ਵੀਡੀਓ ਸ਼ੇਅਰ ਕਰਦਾ ਰਹਿੰਦਾ ਹਾਂ, ਜ਼ਰੂਰ ਪਾਉਂਦਾ ਰਹਿੰਦਾ ਹੈ। ਸੋ ਆਪ ਮੇਰੀ ਵੀਡੀਓ ਨੂੰ ਇਸ ਨੂੰ ਜ਼ਰੂਰ ਦੇਖਿਓ ਕਿ ਕੀ ਇਹ ਜਿਹੜਾ ਅੱਜ ਦੀ ਵੀਡੀਓ ਹੈ, ਇਹ ਗੁਰੂ ਸਾਹਿਬ ਦਾ ਇਤਿਹਾਸਕ ਵਾਸਤੇ ਹੀ ਪਾਈ ਹੈ ਕਿ ਸਾਰੀ ਲੋਕਾਈ ਨੂੰ ਇਸ ਇਤਿਹਾਸਕ ਦਾ ਹਰ ਵੇਲੇ ਯਾਦ ਰਹੇ ਕਿ ਜਿਹੜੇ ਸਾਡੇ ਦਸਾਂ ਪਾਤਸ਼ਾਹੀਆਂ ਅਤੇ ਔਰ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਜਿਹੜੇ ਤਖਤ 'ਤੇ ਹਾਜ਼ਰ ਨਾਜ਼ਰ ਦੀਨ ਦੁਨੀਆ ਦੇ ਮਾਲਕ ਬੈਠੇ ਹਨ, ਇਹ ਵੀ ਇਹੀ ਸੁਝਾਅ ਦਿੰਦੇ ਹਨ ਆਪਣੀ ਬਾਣੀ ਦੇ ਰਾਹੀਂ ਕਿ ਭਾਈ ਸਾਰੇ ਮਿਲ ਕੇ ਰਹੋ, ਰਲ ਮਿਲ ਕੇ ਰਹੋ ਅਤੇ ਜੋ ਵੀ ਤੁਹਾਡਾ ਖਾਣ ਪੀਣ ਦਾ ਸਮਾਨ ਹੈ, ਜੋ ਸੰਗਤ ਵਿੱਚ ਪ੍ਰਸ਼ਾਦਾ ਛਕਦੇ ਹੋ, ਉਹ ਵੀ ਸਾਰਿਆਂ ਵਾਸਤੇ ਇੱਕ ਹੈ। ਉਹ ਵੀ ਇੱਕ ਦਾ ਹੀ ਪ੍ਰਤੀਕ ਕਰਨ ਵਾਸਤੇ ਸਾਰੀ ਸੰਗਤ ਨੂੰ ਇੱਕ ਦੂਸਰੇ ਦੇ ਨਾਲ ਜੋੜਿਆ ਗਿਆ ਹੈ ਕਿ ਸੰਗਤ ਵਿੱਚ ਬੈਠ ਕੇ ਪ੍ਰਸ਼ਾਦਾ ਛਕੋ। ਬੈਠਣ ਦੇ ਨਾਲ ਨਿਮਰਤਾ ਆ ਜਾਂਦੀ ਹੈ। ਨਿਮਰਤਾ ਹੀ ਇੱਕ ਮੇਨ ਚੀਜ਼ ਹੈ। ਜਿੰਨਾ ਮਰਜ਼ੀ ਕ੍ਰੋਧੀ ਹੋਵੇ, ਜਦੋਂ ਸੰਗਤ ਕਰਦਾ ਹੈ ਅਤੇ ਉਹਨੂੰ ਸੰਗਤ ਦਾ ਇੱਕ ਰਸ ਜਿਹਾ ਬਣ ਜਾਂਦਾ ਹੈ ਅਤੇ ਉਹਨੂੰ ਸੰਗਤ ਕਰਨ ਦਾ ਇੱਕ ਸੁਭਾਅ ਬਣ ਜਾਂਦਾ ਹੈ। ਕਿਉਂ ਜਿਹੜੀ ਚੰਗੀ ਸੰਗਤ ਹੈ ਉਹ ਤਾਂ ਚੰਗਾ ਹੀ ਬਣਾਉਂਦੀ ਹੈ। ਉਹਦੇ ਵਿਚਾਰ ਵੀ ਚੰਗੇ ਹੁੰਦੇ ਹਨ, ਉਹਦਾ ਮਨ ਵੀ ਬਾਣੀ ਦੇ ਨਾਲ ਜੁੜ ਕੇ ਜੋ ਸਾਫ ਸੁਥਰਾ ਹੋ ਜਾਂਦਾ ਹੈ। ਕਿਉਂਕਿ ਗੱਲ ਤਾਂ ਮਨ ਦੀ ਮੇਨ ਹੈ। ਆਪਾਂ ਤਨ ਤਾਂ ਇੱਕ ਸਮਾਜ ਦੀ ਖੁਸ਼ ਕਰਨ ਵਾਸਤੇ ਤਨ ਦੀ ਜਿਹੜੀ ਸੰਭਾਲ ਹੈ, ਜੋ ਤਨ ਦੀ ਸਫਾਈ ਹੈ, ਉਹ ਸਮਾਜ ਵਾਸਤੇ ਹੈ। ਜੋ ਮਨ ਦੀ ਸਫਾਈ ਹੈ, ਮਨ ਦੀ ਨਿਮਰਤਾ ਹੈ, ਮਨ ਦਾ ਉਜਲਾਪਨ ਹੈ, ਮਨ ਦੇ ਵਧੀਆ ਵਿਚਾਰ ਹਨ, ਉਹ ਵਾਹਿਗੁਰੂ ਪਰਮਾਤਮਾ ਨੂੰ ਖੁਸ਼ ਕਰਨ ਵਾਸਤੇ ਹੀ ਮਨ ਦੇ ਰਾਹੀਂ ਮਨ ਦੀ ਸਫਾਈ ਜ਼ਰੂਰ ਚਾਹੀਦੀ ਹੈ। ਕਿਉਂਕਿ ਤਨ ਦੀ ਸਫਾਈ ਸਮਾਜ ਦੇਖਦਾ ਹੈ, ਮਨ ਦੀ ਸਫਾਈ ਪਰਮਾਤਮਾ ਦੇਖਦਾ ਹੈ। ਇਸ ਕਰਕੇ ਅਸੀਂ ਕਹਿੰਦੇ ਹਾਂ ਕਿ ਭਾਈ ਦੋਹੇ ਸਫਾਈਆਂ ਦਾ ਧਿਆਨ ਰੱਖੋ। ਜੇ ਤਨ ਦੀ ਸਫਾਈ ਵੀ ਨਾ ਹੋਵੇ ਤਾਂ ਜਿਹੜਾ ਸਮਾਜ ਆ ਕੋਲ ਬੈਠਣ ਨੂੰ ਵੀ ਨਹੀਂ ਰਾਜੀ ਹੈਗਾ। ਅਤੇ ਜਿਹੜਾ ਮਨ ਦੀ ਸਫਾਈ ਹੈ, ਜੇ ਆਪਾਂ ਇਹਦੇ ਮਨ ਦੇ ਨਾਲ ਉਸ ਪਰਮਾਤਮਾ ਦਾ ਨਾਮ ਸਿਮਰਨ ਬਾਣੀ ਨਾ ਜਪੀਏ ਤਾਂ ਪਰਮਾਤਮਾ ਵੀ ਸਾਡਾ ਸਾਡੇ ਤੋਂ ਖੁਸ਼ ਨਹੀਂ ਹੈ। ਕਿਉਂਕਿ ਉਹਨਾਂ ਨੇ ਇੱਕੋ ਚੀਜ਼ ਮੰਗੀ ਹੈ, ਨਾਮ ਸਿਮਰਨ ਬੰਦਗੀ, ਭਜਨ ਬੰਦਗੀ, ਬਸ ਇਹੀ ਮੰਗੀ ਹੈ ਉਹਨਾਂ ਨੇ। ਇਹ ਹਰ ਵੇਲੇ ਤੁਹਾਨੂੰ ਸਪੈਸ਼ਲ ਸਮਾਂ ਨਹੀਂ ਮਿਲਣਾ, ਬੰਦਗੀ ਕਰਨ ਦਾ ਤੁਹਾਨੂੰ ਸਪੈਸ਼ਲ ਸਮਾਂ ਨਹੀਂ ਮਿਲਣਾ, ਕਿਉਂਕਿ ਅਸੀਂ ਗ੍ਰਹਿਸਤੀ ਹਾਂ, ਸਾਡਾ ਸਰਦਾ ਨਹੀਂ ਹੈ। ਸਾਡਾ ਕਦੇ ਕੋਈ ਕੰਮਕਾਰ, ਕਦੇ ਕੋਈ ਕੰਮਕਾਰ ਅਸੀਂ ਕਰਦੇ ਰਹਿੰਦੇ ਹਾਂ। ਤਾਂ ਵੀ ਕੰਮ ਕਰਦਿਆਂ ਕਰਦਿਆਂ ਵੀ ਤੁਸੀਂ ਆਪਣੀ ਇਸ ਜੀਭਾ ਦੇ ਨਾਲ ਉਸ ਵਾਹਿਗੁਰੂ ਦਾ ਸਿਮਰਨ ਤਾਂ ਜ਼ਰੂਰ ਕਰਿਆ ਕਰੋ। ਕੋਈ ਮਨਾਹੀ ਥੋੜ੍ਹਾ ਨਹੀਂ ਹੈ, ਕੋਈ ਕਿਸੇ ਦਾ ਦਬਾਅ ਥੋੜ੍ਹਾ ਨਹੀਂ ਹੈ ਤੁਹਾਡੇ ਮਨ 'ਤੇ। ਇਸ ਕਰਕੇ ਮਨ ਦੇ ਰਾਹੀਂ ਮੈਂ ਇਹ ਵਾਰ ਵਾਰ ਇਹੀ ਕਹਿਣਾ ਚਾਹੁੰਦਾ ਹਾਂ ਕਿ ਮਨ ਦੇ ਰਾਹੀਂ ਸੱਚੇ ਪਾਤਸ਼ਾਹ ਦਾ ਨਾਮ ਜਪਿਆ ਕਰੋ, ਉਹਦਾ ਸ਼ੁਕਰਾਨਾ ਕਰਿਆ ਕਰੋ। ਦੇਖੋ, ਜੋ ਇਹ ਤਿਉਹਾਰ ਚੱਲਦੇ ਹਨ, ਇਹ ਪਰਮਾਤਮਾ ਨੇ ਕਿੰਨਾ ਵਧੀਆ ਸਾਨੂੰ ਤੰਦਰੁਸਤੀ ਬਖਸ਼ੀ ਹੈ ਅਤੇ ਅਸੀਂ ਉਹਦਾ ਸ਼ੁਕਰਾਨਾ ਨਾ ਕਰੀਏ ਤਾਂ ਵੀ ਚੰਗੀ ਗੱਲ ਨਹੀਂ ਹੈ। ਕਿਉਂਕਿ ਜਿਹੜੇ ਵਿਚਾਰੇ ਹਸਪਤਾਲਾਂ ਦੇ ਵਿੱਚ ਬੈਠੇ ਨੇ, ਉਹਨਾਂ ਦਾ ਦਿਨ ਦਿਹਾੜੇ ਉੱਥੇ ਬਤੀਤ ਹੋਏ ਨੇ, ਉਹ ਵੀ ਤਾਂ ਪਰਮਾਤਮਾ ਦਾ, ਵਾਹਿਗੁਰੂ ਦਾ ਸ਼ੁਕਰਗੁਜ਼ਾਰ ਕਰਦੇ ਹੀ ਹਨ।
ਸੋ ਇਸ ਕਰਕੇ ਅਸੀਂ ਇੰਨਾ ਕੁਛ ਮਾਣਦਿਆਂ ਹੋਇਆਂ ਵੀ ਪਰਮਾਤਮਾ ਨੇ ਸਾਨੂੰ ਕਿਸ ਚੀਜ਼ ਦਾ ਘਾਟਾ ਨਹੀਂ ਰੱਖਿਆ, ਸਭ ਕੁਛ ਦਿੱਤਾ ਹੋਇਆ ਹੈ। ਸੋ ਮੈਂ ਇੰਨੀ ਕੁ ਵੀਡੀਓ ਰਾਹੀਂ ਤੁਹਾਨੂੰ ਸੰਦੇਸ਼ ਜ਼ਰੂਰ ਦਊਂਗਾ ਕਿ ਮਾਲਕ ਦਾ ਸਿਮਰਨ, ਬੰਦਗੀ ਇਹ ਹਰ ਵੇਲੇ ਕਰਿਆ ਕਰੋ। ਸਵੇਰੇ ਉੱਠ ਕੇ ਤਾਂ ਇੱਕ ਵਾਹਿਗੁਰੂ ਦਾ ਮੰਜੇ 'ਤੇ ਬੈਠੇ ਹੀ ਉਸ ਪਰਮਾਤਮਾ ਦਾ ਸ਼ੁਕਰਗੁਜ਼ਾਰ ਜ਼ਰੂਰ ਕਰਿਆ ਕਰੋ ਕਿ ਸੱਚੇ ਪਾਤਸ਼ਾਹ, ਆਪ ਜੀ ਨੇ ਜੋ ਰਾਤ ਰਾਤਰੀ ਦੇ ਚਾਰੇ ਪਹਿਰ ਬੜੇ ਸੁੱਖਾਂ ਨਾਲ ਬਤੀਤ ਕਰਵਾਏ ਸੱਚੇ ਪਾਤਸ਼ਾਹ ਨੇ। ਹਰ ਵੇਲੇ ਗੁਰੂ ਸਾਹਿਬ ਸਾਡੇ ਨਾਲ ਅੰਗ ਸੰਗ ਰਹਿੰਦਾ ਹੈ। ਉਸ ਦਿਨ ਦੇ ਵੀ ਚਾਰੇ ਪਹਿਰ ਸੁੱਖਾਂ ਨਾਲ ਬਤੀਤ ਕਰਵਾਵੇ ਅਤੇ ਨਾਲੇ ਨਾਮ ਜਪਾਵੇ। ਨਾਮ ਦੇ ਬਗੈਰ ਗੱਲ ਨਹੀਂ ਬਣਨੀ। ਮੈਂ ਵਾਰ-ਵਾਰ ਆਪਣੀ ਵੀਡੀਓ ਦਾ ਨਾਮ ਵੀ ਕਈ ਵਾਰੀ ਮੈਂ ਇਹੀ ਰੱਖ ਦਿੱਤਾ ਕਿ ਨਾਮ ਜਪੋ। ਸੋ ਨਾਮ ਜਪੋ ਦੇ ਵਿੱਚ ਮੇਰਾ ਇਹੀ ਕਹਿਣ ਦਾ ਮਤਲਬ ਹੈ, ਇਹੀ ਨਾਂ ਰੱਖਣ ਦਾ ਮਤਲਬ ਹੈ ਕਿ ਹਰ ਵੇਲੇ ਆਪਣਾ ਨਾਮ ਜ਼ਰੂਰ ਜਪਿਆ ਕਰੋ। ਕਿਰਤ ਕਰਦਿਆਂ ਕਰਦਿਆਂ ਵੀ ਨਾਮ ਜਪੋ। ਕੋਈ ਵੀ ਕੰਮ ਕਾਰ ਕਰਦੇ ਹੋ, ਉਹਦੇ ਵਿੱਚ ਤੁਸੀਂ ਆਪਣਾ ਨਾਮ ਜਪਿਆ ਕਰੋ, ਕਿਉਂਕਿ ਕੋਈ ਪਤਾ ਨਹੀਂ ਹੈ ਇਸ ਸੁਆਸਾਂ ਦੀ ਪੂੰਜੀ ਨਾਲ ਕਦੋਂ ਇਹ ਖਤਮ ਹੋ ਜਾਣੀ ਹੈ, ਇਹ ਤਾਂ ਵਾਹਿਗੁਰੂ ਨੂੰ ਹੀ ਪਤਾ ਹੈ। ਸੋ ਇਸ ਕਰਕੇ ਮੈਂ ਤਾਂ ਇਹੀ ਆਪਣੇ ਸੁਆਸਾਂ ਦੀ ਪੂੰਜੀ ਨੂੰ ਸਫਲ ਕਰਨ ਵਾਸਤੇ ਮੈਂ ਇਹੀ ਵਾਰ-ਵਾਰ ਆਪ ਜੀ ਨੂੰ ਸੰਦੇਸ਼ ਦਿੰਦਾ ਹਾਂ। ਸੋ ਮੈਂ ਕੌਣ ਹੈ ਸੰਦੇਸ਼ ਦੇਣ ਵਾਲਾ? ਮੇਰੇ ਅੰਦਰ ਵੀ ਤਾਂ ਉਹੀ ਵਾਹਿਗੁਰੂ ਬੋਲਦਾ ਹੈ, ਜਿਹੜੇ ਤੁਹਾਡੇ ਅੰਦਰ ਬੋਲਦਾ ਹੈ, ਉਹੀ ਮੇਰੇ ਅੰਦਰ ਬੋਲਦਾ ਹੈ। ਜਦੋਂ ਸਾਡੇ ਅੰਦਰ ਵਾਹਿਗੁਰੂ ਨੇ ਬੋਲਣਾ ਨਹੀਂ ਹੈ, ਉਦੋਂ ਤਾਂ ਇਹ ਜਿਹੜੀ ਬੋਡੀ ਹੈ ਡੈੱਡ ਕਰਾਰ ਹੋ ਜਾਣੀ ਹੈ। ਅਤੇ ਇਸ ਕਰਕੇ ਮੇਰਾ ਵਾਹਿਗੁਰੂ ਹਰ ਵੇਲੇ ਸਾਡੇ ਅੰਦਰ ਅੰਗ ਸੰਗ ਰਹਿੰਦਾ ਹੈ, ਕਿਉਂਕਿ ਉਹੀ ਦੇਖਦਾ ਹੈ, ਉਹੀ ਸੁਣਦਾ ਹੈ, ਉਹੀ ਬੋਲਦਾ ਹੈ, ਉਹੀ ਸਾਰਾ ਕੁਛ ਕਰ ਰਿਹਾ ਹੈ, ਉਹੀ ਪਰਮਾਤਮਾ ਦਾ ਨਾਮ ਜਪਾ ਰਿਹਾ ਹੈ। ਸੋ ਸਾਰੇ ਚੰਗੇ ਮਾੜੇ ਤਾਂ ਉਸ ਪਰਮਾਤਮਾ ਦੇ ਹੀ ਹਨ। ਸੋ ਮੈਂ ਆਪ ਜੀ ਨੂੰ ਇਹ ਵੀਡੀਓ ਰਾਹੀਂ ਆਪ ਜੀ ਨੂੰ ਇਹੀ ਕਹਿਣਾ ਚਾਹੁੰਦਾ ਹਾਂ, ਜੋ ਸਾਡੇ ਕਲਗੀਧਰ ਬਾਪੂ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਮਹਾਰਾਜ ਜੀ ਨੇ ਸਾਨੂੰ ਫਤਿਹ ਦੀ ਸਾਂਝ ਜੋ ਬਖਸ਼ੀ ਹੈ, ਅਸੀਂ ਉਹ ਗੱਜ ਕੇ ਫਤਿਹ ਦੀ ਸਾਂਝ ਦਾ ਜਵਾਬ ਫਤਿਹ ਵਿੱਚ ਹੀ ਜ਼ਰੂਰ ਦਿਆ ਕਰੀਏ, ਕਿ ਉਹ ਫਤਿਹ ਦੀ ਜਿਹੜੀ ਸਾਂਝ ਹੈ ਉਹ ਪਰਮਾਤਮਾ ਬਹੁਤ ਖੁਸ਼ ਹੁੰਦਾ ਹੈ, ਵਾਹਿਗੁਰੂ ਮੇਰਾ ਬਹੁਤ ਖੁਸ਼ ਹੁੰਦਾ ਹੈ। ਕਿਉਂਕਿ ਫਤਿਹ ਦੀ ਸਾਂਝ ਦੇ ਵਿੱਚ ਇੱਕ ਹੱਥ ਜੋੜ ਕੇ ਜਦੋਂ ਆਪਾਂ ਫਤਿਹ ਦੀ ਸਾਂਝ ਕਰਦੇ ਹਾਂ ਤਾਂ ਇੱਕ ਨਿਮਰਤਾ ਆ ਜਾਂਦੀ ਹੈ, ਨਿਮਰਤਾ ਆ ਜਾਂਦੀ ਹੈ। ਅਤੇ ਸਾਡਾ ਗੁਰੂ ਨਿਮਰਤਾ ਕਰਕੇ ਤਾਂ ਨਿਮਰਤਾ ਹੀ ਦੇਖ ਕੇ ਖੁਸ਼ ਹੁੰਦਾ ਹੈ। ਸੋ ਇਸ ਕਰਕੇ ਅਸੀਂ ਹੁਣ ਗੱਜ ਕੇ ਫਤਿਹ ਬੁਲਾਈਏ। ਵਾਹਿਗੁਰੂ ਜੀ ਕਾ ਖਾਲਸਾ, ਸ਼੍ਰੀ ਵਾਹਿਗੁਰੂ ਜੀ ਕੀ ਫਤਿਹ ਜੀ।